ਦੋਸਤੋ, ਅੱਜ ਪਹੁੰਚੇ ਆ ਦੁਰਗਿਆਣਾ ਮੰਦਿਰ ਗੋਬਿੰਦਪੁਰਾ ਦੇ ਵਿੱਚ ਤੇ ਕਰਾਉਣੇ ਆ ਤੁਹਾਨੂੰ ਦਰਸ਼ਨ ਮਾਤਾ ਦੀ ਮੂਰਤੀ ਦੇ ਤੇ ਨਾਲੇ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਇੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਤੇ ਕਰਦੇ ਆ ਉਹਨਾਂ ਨਾਲ ਵੀ ਗੱਲਾਂ ਬਾਤਾਂ। ਸਭ ਤੋਂ ਪਹਿਲਾਂ ਆਪਾਂ ਟੇਕਦੇ ਹਾਂ ਮੱਥਾ, ਇਸ ਤੋਂ ਬਾਅਦ ਫਿਰ ਆਪਾਂ ਕਮੇਟੀ ਨਾਲ ਕਰਾਂਗੇ ਗੱਲਾਂ ਬਾਤਾਂ, ਇਹਨਾਂ ਦੀ ਪ੍ਰਧਾਨ ਜੀ ਨਾਲ ਗੱਲਾਂ ਬਾਤਾਂ ਕਰਾਂਗੇ ਤਾਂ ਮੰਦਿਰ ਬਾਰੇ ਜਾਣਾਂਗੇ। ਤਾਂ ਕਰਾਉਣੇ ਤੁਹਾਨੂੰ ਦਰਸ਼ਨ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ।
ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਮੰਦਿਰ ਦੀਆਂ। ਸਰ ਜੀ, ਮੈਨੂੰ ਪਿਛਲੇ ਲੰਮੇ ਸਮੇਂ ਤੋਂ ਇਸ ਤੁਹਾਡੇ ਮੰਦਿਰ ਬਾਰੇ ਪਤਾ ਲੱਗਿਆ ਸੀਗਾ ਵੀ ਇਹ ਮੰਦਿਰ ਦੀ ਜਿਹੜੀ ਸਥਾਪਨਾ ਹੋਈ, ਇਹ ਕਿੰਨੇ ਕਿਹੜੇ ਸਾਲ 'ਚ ਹੋਈ ਹੈ?
ਦੋ ਹਜ਼ਾਰ ਗਿਆਰਾਂ ਚ ਜੀ।
ਦੋ ਹਜ਼ਾਰ ਗਿਆਰਾਂ ਦੇ ਵਿੱਚ।
ਗਿਆਰਾਂ।
ਤਾਂ ਇਹ ਜਿਹੜੀ ਜਗ੍ਹਾ ਹੈ ਜੀ, ਇਹ ਜਗ੍ਹਾ ਕਿਹਦੀ ਜਗ੍ਹਾ ਸੀਗੀ ਜੀ ਫਿਰ ਇਹ?
ਇਹ ਆਪਣੇ ਸੇਠ ਭਾਗਮੱਲ ਹੈ, ਉਹਨਾਂ ਨੂੰ ਦਾਨ ਦਿੱਤੀ ਗਈ ਹੈ।
ਹਾਂਜੀ, ਅੱਛਾ, ਸੇਠ ਭਾਗਮੱਲ ਵੱਲੋਂ ਇਹ ਤਾਂ ਜਗ੍ਹਾ ਦਾ ਦਾਨ ਕਰ ਦਿੱਤੀ ਸੀ ਮੰਦਿਰ ਦੇ ਵਿੱਚ।
ਮੰਦਰ ਵਾਸਤੇ।
ਤੇ ਇਸ ਤੋਂ ਬਾਅਦ ਤੁਸੀਂ ਸਾਰਿਆਂ ਨੇ ਰਲ ਕੇ ਪਿੰਡ ਦੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਮੰਦਿਰ ਦੀ ਸਥਾਪਨਾ ਕੀਤੀ।
ਪਿੰਡ ਦੇ ਸਹਿ ਪਿੰਡ ਦੇ ਸਹਿਯੋਗ ਸਹਿਯੋਗ ਨਾਲ।
ਇਹ ਜਿਹੜੀ ਮਤਲਬ ਮਾਤਾ ਜੀ ਦੀ ਮੂਰਤੀ ਲੱਗੀ ਹੈ, ਇਹ ਇੱਕ ਇੱਧਰ ਇੱਧਰ ਮੂਰਤੀ ਲੱਗੀ ਹੈ ਨਾ, ਇਹ ਕਿਹਦੀਆਂ ਕਿਹਦੀਆਂ ਮੂਰਤੀਆਂ ਇਹ ਲੱਗੀਆਂ ਹੋਈਆਂ ਜੀ?
ਹਾਂਜੀ ਇਹ ਵਿੱਚ ਵਾਲੀ ਤਾਂ ਆਪਣੀ ਸ਼ੇਰਾਂ ਵਾਲੀ ਮਾਤਾ ਜੀ, ਦੁਰਗਾ ਮਾਤਾ ਜੀ, ਸਾਈਡ ਵਾਲਾ ਆਪਣੇ ਇੱਧਰ ਸ਼ਿਵਜੀ ਮਹਾਰਾਜ ਜੀ, ਇੱਧਰ ਹਨੂੰਮਾਨ ਜੀ ਹੈ ਜੀ, ਹਨੂੰਮਾਨ ਜੀ ਹੈ।
ਅੱਛਾ, ਹੂੰ, ਇੱਧਰ ਹਨੂੰਮਾਨ ਜੀ ਦੀ ਲੱਗੀ। ਤੇ ਜਿਹੜੀ ਇੱਕ ਨਵੀਂ ਤੁਸੀਂ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਹੁਣ ਤੱਕ ਜਿਹੜੀ ਮੰਦਿਰ ਦੀ ਜਿਹੜੀ ਕਮੇਟੀ ਜਾਂ ਹੁਣ ਮੰਦਿਰ ਦੀ ਆਪਣਾ ਸਿਸਟਮ ਜਿਹੜਾ ਹੁੰਦਾ ਗੁਰੂ ਘਰ ਦਾ ਉਹ ਚੱਲ ਰਿਹਾ, ਤਾਂ ਮੈਨੂੰ ਇੱਕ ਗੱਲ ਹੋਰ ਵੀ ਪਤਾ ਲੱਗੀ ਕਿ ਤੁਸੀਂ ਇੱਕ ਨਵੀਂ ਕਮੇਟੀ ਬਣਾਈ ਹੈ।
ਹਾਂਜੀ ਹਾਂਜੀ ਹਾਂਜੀ
ਤਾਂ ਤੁਸੀਂ ਦੇਖੋ, ਇੱਕ ਵੱਡੀ ਗੱਲ ਹੈ, ਵੇਖੋ ਭਾਈਚਾਰਕ ਸਾਂਝ ਹੈ ਨਾ, ਤੇ ਮੰਦਿਰ ਕਮੇਟੀ ਦੇ ਵਿੱਚ ਜਿਵੇਂ ਆਮ ਤੁਸੀਂ ਮੋਨੇ ਹੋ ਨਾ, ਤੇ ਇੱਕ ਜਿਹੜੇ ਇਸ ਟਾਈਮ ਤੁਸੀਂ ਪ੍ਰਧਾਨ ਬਣਾਏ ਨੇ, ਇਹ ਅੱਜ ਪੱਗ ਬੰਨੀ ਹੋਈ ਬਾਈ ਨੇ, ਹੈ ਨਾ।
ਹਾਂਜੀ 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 ਹਾਂਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਪ੍ਰਧਾਨ ਜੀ। ਤੇ ਤੁਸੀਂ ਇਹ ਮੰਦਿਰ ਦੀ ਕਮੇਟੀ ਦੇ ਪ੍ਰਧਾਨ ਬਣੇ ਹੋ, ਤਾਂ ਤੁਸੀਂ ਕੀ ਅੱਗੇ ਸੋਚਿਆ, ਪਲਾਨ ਕੀ ਹੈ
ਇਹਨੂੰ ਚਲਾਉਣ ਵਾਸਤੇ ਸੋਚਿਆ ਜੀ।
ਵੀ ਗਾਂਹ ਵਾਲਾ
ਹਾਂਜੀ, ਵੀ ਗਾਂਹ ਵਾਲਾ ਸਿਸਟਮ ਸਾਰਾ ਚਲਾਉਣ ਵਾਸਤੇ ਵੀ ਇਹਦੇ ਤਾਂ ਮਤਲਬ ਮੈਂ ਸਾਰਿਆਂ ਨੂੰ ਨਾਲ ਜੋੜਿਆ ਹੋਵੇ ਇਹਨੂੰ ਚਲਾਉਣ ਵਾਸਤੇ।
ਸਿਸਟਮ ਵੀ ਵਧੀਆ ਹੋਵੇ ਜੀ।
ਤੇ ਜਿਹੜੀ ਹੂੰ
ਅਸੀਂ ਜੀ ਪੰਜ ਜਣੇ ਆ ਜੀ, ਆਪਣੇ ਛੇ ਜਣੇ ਜੀ। ਇਹ ਆ ਸਾਡੇ ਪ੍ਰਧਾਨ ਜੀ, ਮੈਂ ਕੈਸ਼ੀਅਰ ਜੀ। ਉਸ ਤੋਂ ਬਾਅਦ ਸਾਡੇ ਪ੍ਰਧਾਨ ਆਪਣਾ ਮੈਂਬਰ ਜੀ ਅਰੁਣ ਕਲੋਥ ਹਾਊਸ ਜੀ, ਕਾਲਾ ਜੀ, ਨੀਟਾ ਜੀ ਤੇ ਆਪਣਾ ਸਵਰਨ ਜਵੈਲਰ ਜੀ, ਤੇ ਉਸ ਤੋਂ ਬਾਅਦ ਵਿਜੇ ਕਰਿਆਨਾ ਸਟੋਰ ਜੀ, ਸੁਭਾਸ਼ ਕੁਮਾਰ ਜੀ, ਤੇ ਇਸ ਤੋਂ ਬਾਅਦ ਚਮਕੌਰ ਮੈਂਬਰ ਜੀ।
ਜਾਣੀ ਸਾਰੇ ਟੋਟਲ ਤੁਸੀਂ ਇਹ ਜਿਹੜੇ ਜਿਹੜੇ ਦਿਸ ਰਹੇ ਸਾਰੇ ਕਮੇਟੀ ਦੇ ਮੈਂਬਰ ਹੈ।
ਹਾਂਜੀ ਹਾਂਜੀ, ਮੈਂਬਰ ਹੈ ਜੀ।
ਨਵੀਂ ਕਮੇਟੀ ਹੈ ਜੀ।
ਹਾਂਜੀ।
ਤੇ ਸਾਰੇ ਜਿਵੇਂ ਆਮ ਜੋ ਗੁਰੂ ਘਰਾਂ ਦੇ ਹੁੰਦੇ ਆ ਸਿਸਟਮ ਸਾਰਾ, ਹਨਾ, ਤੇ ਇੱਥੇ ਜਿਹੜਾ ਤੁਸੀਂ ਇਹਦਾ ਜਿਹੜੇ ਆਪਣਾ ਜਿਹੜੇ ਜਿਵੇਂ ਗੁਰਦੁਆਰਾ ਸਾਹਿਬ ਦੀ ਆਪਾਂ ਗੱਲ ਕਰੀਏ ਜਾਂ ਹੋਰ ਧਰਮ ਦੀ ਗੱਲ ਕਰੀਏ, ਤਾਂ ਜਿਵੇਂ ਮੰਦਿਰ ਦੇ ਵਿੱਚ ਕੀ ਕੀ ਤੁਸੀਂ ਇਹਦੇ ਜਿਹੜੇ ਤਿਉਹਾਰ ਆ, ਜਿਵੇਂ ਹੁਣ ਅੱਗੇ ਆਉਣ ਵਾਲੇ ਤਿਉਹਾਰ ਆ, ਸਾਰੇ ਤਿਉਹਾਰ ਇੱਥੇ?
ਹਾਂਜੀ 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 ਹਾਂਜੀ। ਨਵਰਾਤਰੇ ਮਨਾਉਂਦੇ ਆ ਜੀ ਹੁਣ ਅਸੀਂ।
ਅੱਛਾ, ਨਰਾਤੇ ਮਨਾਉਂਦੇ ਆ,
ਹਾਂਜੀ ਹਾਂਜੀ
ਨਵਰਾਤਿਆਂ ਜਿਵੇਂ ਅਖੰਡ ਜੋਤ ਲੱਗੂਗੀ ਜੀ।
ਅਖੰਡ ਜੋਤ ਰੱਖੂਗੀ।
ਠੀਕ ਹੈ। ਨਹੀਂ, ਜਿਵੇਂ ਹੁਣ ਤੁਸੀਂ ਵੱਡੇ ਸੀਗੇ ਹਨਾ, ਤੇ ਹੁਣ ਤੁਸੀਂ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਆਉਣ ਵਾਲੀ ਪੀੜ੍ਹੀ ਨੂੰ ਕਹਿੰਦੇ ਵੀ ਇਸ ਮੰਦਰ ਨੂੰ ਅੱਗੇ ਚਲਾਓ, ਵਧਾਓ, ਵੀ ਅਸੀਂ ਇਹਨੂੰ ਸੰਭਾਲੋ।
ਵੀ ਤੁਸੀਂ ਬੱਚਿਆਂ ਨੂੰ ਸੰਦੇਸ਼ ਦਿੱਤਾ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ ਵੀ ਜਿਹੜੀ ਆਪਣੀ ਇਹ ਮੰਦਿਰ ਦੀ ਪੂਜਾ ਹੈ
ਹਾਂ, ਹਾਂਜੀ ਹਾਂਜੀ।
ਹਾਂਜੀ, ਦੇਖ ਰਹੇ।
ਤਾਂ ਉਹਦਾ ਜਿਹੜਾ ਆਪਣਾ ਦੇਖ ਰੇਖ ਉਹ ਤੁਸੀਂ ਉਹ ਕਰ ਰਹੇ ਹੋ।
ਜੋ ਵੀ ਦੇਖਦੇ ਤੁਸੀਂ ਕਰਨੀ ਹੈ।
ਕਿ ਤੁਸੀਂ ਨੀਟਾ ਜੀ, ਗੱਲ ਇਹ ਹੈ ਜਿਵੇਂ ਹੁਣ ਤੁਸੀਂ ਨੌਜਵਾਨ ਹੋ ਹਨਾ, ਇਹ ਬਹੁਤ ਵਧੀਆ ਗੱਲ ਹੈ ਵੀ ਜਿਹੜੀ ਇੱਕ ਗੋਬਿੰਦਪੁਰ ਦੇ ਵਿੱਚ ਮਤਲਬ ਬਹੁਤ ਲੋਕਾਂ ਨੂੰ ਨਹੀਂ ਪਤਾ ਹੈਗਾ ਵੀ ਮੰਦਿਰ ਇੱਥੇ ਬਣਿਆ ਹੋਇਆ ਹੈ ਜਾਂ ਕੀ ਸਿਸਟਮ ਦੇ ਬਾਰੇ ਹੈ ਨਾ।
ਹਾਂਜੀ
ਜਦੋਂ ਅਸੀਂ ਸੋਸ਼ਲ ਮੀਡੀਆ ਤੇ ਦੱਸਾਂਗੇ ਤਾਂ ਫਿਰ ਪਤਾ ਲੱਗਦਾ ਹੈ ਨਾ।
ਹਾਂਜੀ ਹਾਂਜੀ
ਤਾਂ ਤੁਸੀਂ ਕਮੇਟੀ ਦੇ ਵਿੱਚ ਮੈਂਬਰ ਹੋ ਤੁਸੀਂ ਹੈ ਨਾ, ਤੇ ਅਗਲਾ ਗਾਂਹ ਕੀ ਹੈ ਵੀ ਤੁਸੀਂ ਇਹਨੂੰ ਕੀ ਮਤਲਬ ਸੰਦੇਸ਼ ਕੀ ਦੇਣਾ ਚਾਹੁੰਦੇ ਤੁਸੀਂ?
ਹਾਂਜੀ। ਅਸੀਂ ਤਾਂ ਇਹੀ ਕਹਿਣਾ ਜੀ, ਸਾਡੇ ਨਾਲ ਵੱਧ ਤੋਂ ਵੱਧ ਭਗਤ ਮਾਤਾ ਦੇ ਜੁੜਨ ਜੀ ਤੇ ਮੰਦਿਰ ਵਧੀਆ ਚੱਲੇ।
ਠੀਕ ਹੈ,
ਸਭ ਦਾ ਸਹਿਯੋਗ ਚਾਹੀਦਾ ਸਾਨੂੰ, ਨਗਰ ਦਾ ਸਹਿਯੋਗ ਚਾਹੀਦਾ।
ਹਾਂ, ਸਾਰੇ ਸਾਨੂੰ ਨਗਰ ਦਾ ਸਹਿਯੋਗ ਚਾਹੀਦਾ ਜੀ, ਸਾਥ ਚਾਹੀਦਾ।
ਸਹਿਯੋਗ ਦੇ ਨਾਲ ਤਰੱਕੀ ਹੋਵੇ, ਮੰਦਰ ਦੀ ਤਰੱਕੀ ਹੋਵੇ, ਉੱਪਰ ਦਾ ਜਿਵੇਂ ਕਮਰੇ ਵਗੈਰਾ ਕਰਾਉਣੇ ਚਾਹੁੰਦੇ ਆ।
ਹੁਣ ਜਿਵੇਂ ਅਸੀਂ ਸੋਚੀ ਬੈਠੇ ਹਾਂ ਕਿ ਮੰਦਿਰ ਨੂੰ ਰੰਗ ਕਰਾਉਣਾ, ਠੀਕ ਹੈ, ਸਾਡੇ ਨਾਲ ਸੰਯੋਗ ਹੋਵੇ, ਜੁੜਨ ਮਾਤਾ ਜੀ ਦੇ ਭਗਤ ਜੁੜਨ, ਤਾਂ ਅਸੀਂ ਕਲਰ ਕਰਾ ਦਾਂਗੇ।
ਬਹੁਤ ਵਧੀਆ ਤੁਹਾਡੀ ਗੱਲ ਹੈ ਇਹ ਵੀ ਇੱਕ ਤਾਂ ਭਾਈਚਾਰਕ ਸਾਂਝ ਹੈ ਜਿਹੜੀ ਉਹ ਸਾਡੀ ਇੱਦਾਂ ਬਣੀ ਰਹੇ।
ਹਾਂਜੀ, ਬਣੀ ਰਹਿੰਦੀ ਹੈ।
ਤਾਂ ਦੂਸਰੀ ਦਾਨੀ ਸੱਜਣਾਂ ਨੂੰ ਇੱਕ ਬੇਨਤੀ ਹੈ ਕਿ ਜਿਹੜਾ ਬੰਦਾ ਦਾਨੀ ਸੱਜਣ ਕੋਈ ਦਾਨ ਕਰਨਾ ਚਾਹੁੰਦਾ ਹੈ ਤਾਂ ਗੋਬਿੰਦਪੁਰਾ ਦੇ ਵਿੱਚ ਦੁਰਗਿਆਣਾ ਮੰਦਿਰ, ਕਿਉਂਕਿ ਮਾਤਾ ਦੀ ਮੂਰਤੀ ਸਥਾਪਿਤ ਹੈ ਜਾਂ ਜਿਹੜੀ ਤੁਹਾਡੇ ਗੁਰੂਆਂ ਦੀਆਂ ਮੂਰਤੀਆਂ ਹਨ, ਤਾਂ ਸਾਨੂੰ ਇਹਨਾਂ ਚੀਜ਼ਾਂ ਤੋਂ ਸੇਧ ਮਿਲਦੀ ਹੈ।
ਹਾਂਜੀ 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 ਹਾਂਜੀ।
ਤਾਂ ਅਸੀਂ ਜੇ ਮੰਦਿਰ ਨਾਲ, ਗੁਰਦੁਆਰੇ ਨਾਲ ਜਾਂ ਜਿਸ ਵੀ ਧਰਮ ਨਾਲ ਜੁੜਾਂਗੇ ਤਾਂ ਅਸੀਂ ਮਾੜੇ ਕੰਮਾਂ ਤੋਂ ਜਾਂ ਨਸ਼ੇ ਵਗੈਰਾ ਜਾਂ ਹੋਰ ਵੀ ਜਿਹੜੇ ਸਮਾਜ ਦੀਆਂ ਮਾੜੀਆਂ ਚੀਜ਼ਾਂ ਉਹਨਾਂ ਤੋਂ ਅਸੀਂ ਪਾਸੇ ਬਚਾਂਗੇ, ਹੈ ਨਾ। ਬਹੁਤ ਹੀ ਵਧੀਆ ਸੰਦੇਸ਼ ਹੈ ਦੋਸਤੋ, ਕਿਉਂਕਿ ਬਹੁਤ ਘੱਟ ਲੋਕ ਹੈ ਜਿਹੜੇ ਇਸ ਤਰ੍ਹਾਂ ਦੀ ਮਤਲਬ ਸੇਵਾ ਕਰਦੇ ਨੇ ਨਾ। ਤਾਂ ਭਾਗਾਂ ਵਾਲਾ ਪਿੰਡ ਹੈ ਗੋਬਿੰਦਪੁਰਾ, ਜਿੱਥੇ ਕਿ ਦੁਰਗਿਆਣਾ ਮੰਦਿਰ ਦੀ ਸਥਾਪਨਾ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੋਈ ਹੈ ਤੇ ਅੱਜ ਤੱਕ ਕੰਟੀਨਿਊ ਬਹੁਤ ਵਧੀਆ ਇਹਨਾਂ ਦਾ ਪ੍ਰਬੰਧ ਹੈ। ਤਾਂ ਮੈਂ ਸਾਡੇ ਇਸ ਮਾਧਿਅਮ ਦੇ ਰਾਹੀਂ ਆਪ ਸਭ ਨੂੰ ਬੇਨਤੀ ਕਰੂੰਗਾ, ਗੋਬਿੰਦਪੁਰਾ ਪਿੰਡ ਬਠਿੰਡੇ ਜ਼ਿਲ੍ਹੇ ਦਾ, ਇੱਥੇ ਤੁਸੀਂ ਦੁਰਗਿਆਣਾ ਮੰਦਿਰ ਪਹੁੰਚ ਕੇ ਇੱਕ ਵਾਰੀ ਦਰਸ਼ਨ ਜ਼ਰੂਰ ਕਰੋ। ਇਹਦੀ ਜਿਹੜੀ ਲੋਕੇਸ਼ਨ ਹੈ, ਮੈਂ ਮੇਰੇ ਕੈਮਰਾਮੈਨ ਨੂੰ ਵੀ ਕਹੂੰਗਾ ਵੀ ਇਹਦੀ ਆਪਣਾ ਇਸ ਆਪਣੇ ਮਾਧਿਅਮ ਦੇ ਰਾਹੀਂ ਆਪਣੇ ਮਾਧਿਅਮ ਦੇ ਰਾਹੀਂ ਇਹਦੀ ਲੋਕੇਸ਼ਨ ਦਿਖਾਈਏ। ਇਹ ਲੋਕੇਸ਼ਨ ਅਸੀਂ ਸਾਡੇ ਆਉਣ ਵਾਲਿਆਂ ਨੂੰ, ਸ਼ਰਧਾਲੂਆਂ ਨੂੰ ਲੋਕੇਸ਼ਨ ਪਤਾ ਵੀ ਹੋਵੇ। ਤਾਂ ਭਾਈ ਜੀ, ਜੇ ਕਿਸੇ ਸ਼ਰਧਾਲੂ ਨੇ ਸਾਡੇ ਨੇ ਕਿਸੇ ਵੀਰ ਭਾਈ ਨੇ ਆਉਣਾ ਹੈ ਤਾਂ ਬਠਿੰਡਾ ਤੋਂ ਜਾਂ ਹੋਰ ਸਾਈਡ ਤੋਂ ਆਉਣਾ, ਤਾਂ ਇਹਦੇ ਬਾਰੇ ਜਾਣ।
ਨਾ, ਇਹ ਸੈਂਟਰ 'ਚ ਪੈਂਦਾ ਜੀ ਆਪਣਾ ਇਹ। ਬਠਿੰਡੇ ਤੋਂ ਵੀ ਬਾਰਾਂ ਕਿਲੋਮੀਟਰ ਹੈ, ਲੁਧਿਆਣੇ ਤੋਂ ਵੀ ਬਾਰਾਂ ਕਿਲੋਮੀਟਰ ਪੈਂਦਾ ਹੈ, ਪੀਐਮ ਤੋਂ ਵੀ ਬਾਰਾਂ ਕਿਲੋਮੀਟਰ। ਬਠਿੰਡੇ ਆਉਣ ਦਾ ਫਾਇਦਾ ਬੀਬੀ ਵਾਲਾ ਹੋ ਕੇ ਆ ਜਾਵੇ, ਨਥਾਣੇ ਤੋਂ ਆਉਣਾ ਬਾਇਆ ਢਿਲਵਾਂ ਆਉਂਦੀ ਹੈ, ਗੋਨਿਆਣੇ ਤੋਂ ਜੇਲ੍ਹ ਰੋਡ ਆਉਂਦੀ ਹੈ, ਮੰਡੀ ਹੋਈ ਮੇਨ, ਮਤਲਬ ਸੈਂਟਰ 'ਚ ਪੈਂਦਾ ਹੈਗਾ ਹੁੰਦਾ ਬਾਪੂ ਚਲੋ
ਮੈਂ ਪੁੱਛੋ ਸਿੱਧਾ।
ਮੇਨ ਸਾਰੇ ਪਾਸੋਂ ਬਾਰਾਂ ਕਿਲੋਮੀਟਰ ਦਾ ਏਰੀਆ ਪੈਂਦਾ ਸਾਰਾ ਸੈਂਟਰ 'ਚ।
ਜਾਣੀ ਜਿਹੜਾ ਗੋਬਿੰਦ ਜਾਣੀ ਜਿਹੜਾ ਗੋਬਿੰਦਪੁਰਾ ਪਿੰਡ ਹੈ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, ਭੁੱਚੋ, ਨਥਾਣਾ, ਗੋਨਿਆਣਾ ਤੇ ਪਿੰਡ ਬੀਬੀ ਵਾਲੇ ਚੌਂਕ ਤੋਂ
ਸਾਡੇ ਸਾਡੇ ਦੇ ਜੀ
ਸੈਂਟਰ ਦੇ
ਤਾਂ ਆਪਣਾ ਸੈਂਟਰ ਹੈ ਇਹ।
ਪਤਾ ਅੱਗੇ
ਤੇ ਜਦੋਂ ਗੋਬਿੰਦਪੁਰੇ ਪਿੰਡ ਦੇ ਵਿੱਚ ਪਹੁੰਚ ਗਏ ਤਾਂ ਤੁਸੀਂ ਬੈਂਕ ਵਾਲੇ ਅੱਡੇ ਤੋਂ ਹੁੰਦੇ ਹੋਏ ਤਾਂ ਤੁਸੀਂ ਮੰਦਿਰ ਦੇ ਵਿੱਚ ਤੁਸੀਂ ਪਹੁੰਚ ਸਕਦੇ ਹੋ।
ਤੁਸੀਂ ਕਹਿੰਦੇ ਸਾਨੂੰ ਵਧੀਆ ਲੱਗਿਆ ਜੀ, ਤੁਸੀਂ ਮੰਦਰ ਸਾਡਾ ਤੇ ਅਸੀਂ ਵਧੀਆ ਉਸ ਤੋਂ ਬਾਅਦ ਮੱਥਾ ਟੇਕਦੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਭ ਨੂੰ ਵਧਾਈਆਂ, ਧੰਨਵਾਦ।